ਹਾਂਜੀ, ਖੁਰਾਲਗੜ੍ਹ ਏਰੀਏ ਦਾ, ਜ਼ਿਲ੍ਹਾ ਹੁਸ਼ਿਆਰਪੁਰ, ਗੜ੍ਹਸ਼ੰਕਰ ਬਲਾਕ ਦਾ ਬੀਤ ਇਲਾਕੇ ਦਾ ਪਿੰਡ ਆ ਖੁਰਾਲਗੜ੍ਹ। ਤਪਸਥਾਨ ਗੁਰੂ ਰਵਿਦਾਸ ਜੀ ਮਹਾਰਾਜ, ਉਸ ਏਰੀਏ ਨੂੰ ਦਿਖਾ ਰਹੇ ਆ। ਖੁਰਾਲਗੜ੍ਹ ਪਿੰਡ ਦੇ ਵਿੱਚ ਖੜੇ ਆ ਅਸੀਂ ਤੇ ਉਹਦੇ ਨਾਲ ਆ ਖੇਤੀ ਦਾ ਸਿਸਟਮ ਦਿਖਾ ਰਹੇ ਆ ਅਸੀਂ ਕਿ ਇੱਥੇ ਜਿਹੜੀ ਖੇਤੀ ਆ ਉਹ ਕਿਸ ਤਰੀਕੇ ਦੇ ਨਾਲ ਲੋਕ ਕਰਦੇ ਆ। ਉੱਬੜ ਖਾਬੜ ਦੇਖਿਓ, ਆਹ ਥੱਲੇ ਜਾ ਰਹੇ ਆ, ਉਹ ਸਾਹਮਣੇ ਆ, ਇੱਧਰ ਖੱਡਾਂ ਨੇਗੀਆਂ ਬਹੁਤ ਜ਼ਿਆਦੇ, ਆਹ ਉੱਚਾ ਆ ਗਿਆ ਬਿਲਕੁਲ। ਇੱਥੇ ਬੂਟੇ ਆ ਅੰਬਾਂ ਦੇ ਆ, ਇਸ ਤਰ੍ਹਾਂ ਦਾ ਗਰਾਊਂਡ ਬਣਿਆ ਹੋਇਆ, ਉਹ ਸਾਹਮਣੇ ਪਾਣੀ ਖੜਿਆ ਹਨਾ, ਪਰਾਂ ਸਾਰੇ ਪਹਾੜ ਆ ਗਏ, ਥੱਲੇ ਨੂੰ ਉਹ ਖੱਡਾਂ ਆ ਗਈਆਂ। ਇਸ ਤਰ੍ਹਾਂ ਦਾ ਉੱਬੜ ਖਾਬੜ ਦਾ ਏਰੀਆ, ਪਹਾੜੀ ਏਰੀਆ, ਪੱਕੇ ਪੱਥਰ ਨੇ ਆ। ਤੁਸੀਂ ਮੈਂ ਜ਼ੂਮ ਕਰਕੇ ਵੀ ਦਿਖਾ ਰਿਹਾ, ਦੇਖੋ ਇੰਨੇ ਇੰਨੇ ਵੱਡੇ ਜਿਹੜੇ ਪੱਕੇ ਪੱਥਰ ਨੇਗੇ ਇੱਥੇ, ਐਡੇ ਐਡੇ ਵੱਡੇ ਪੱਥਰ ਆ। ਪਾਣੀ ਵੀ ਇਸ ਤਰੀਕੇ ਨਾਲ, ਕੱਚੇ ਰਾਹ ਨੇ ਤੇ ਇਹਨਾਂ ਨੇ ਇਸ ਤਰ੍ਹਾਂ ਨਾ ਵਾੜ ਕੀਤੀ ਹੋਈ, ਜਿਵੇਂ ਆਹ ਤੁਸੀਂ ਦੇਖ ਲੈਂਦੇ ਹੋ। ਆਹ ਦੇਖੋ, ਇੱਕ ਜਿੰਦਾ ਲੱਗਿਆ ਪਿਆ, ਦੇਖੋ ਆਹ ਲੋਕ ਲੱਗਿਆ ਹੋਇਆ ਇਹਨਾਂ ਨੇ ਆਪਣੇ ਖੇਤਾਂ ਨੂੰ ਇਸ ਤਰੀਕੇ ਦਾ। ਹੁਣ ਜਿਵੇਂ ਆਪਣੇ ਸਰੋਂ ਆ ਵੱਡੀਆਂ ਵੱਡੀਆਂ ਹੋਈਆਂ, ਇਹ ਇਸ ਤਰ੍ਹਾਂ ਟਿੱਬੇ ਟਾਈਪ ਜਿਹੇ ਨੇ। ਅਸੀਂ ਪਹਿਲਾਂ ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਣਾ ਬਿਲਕੁਲ ਲਾਸਟ ਤੇ ਉਹ ਉੱਥੇ ਤੇ ਕਿ ਛੋਟੇ ਛੋਟੇ, ਜਿਵੇਂ ਅਸੀਂ ਹੱਸ ਰਹੇ ਸੀਗੇ ਗਗਨ ਹਨਾ, ਆਪਣਾ ਜਿਹੜਾ ਉਹ ਕੀ ਕਹਿੰਦੇ ਸੀ ਆਪਾਂ, ਜਿਵੇਂ ਆਪਣੇ ਲਸਣ ਲਾਉਣੇ ਆਪਾਂ।
ਆਪਣੇ ਤਾਂ ਲਸਣ ਦੀ ਘਰਾਂ 'ਚ ਕਿਆਰੀ ਆ, ਆਪਾਂ ਘਰੇ ਲਾ ਲਈਏ ਵੀ ਆਪਾਂ ਧਨੀਏ ਧੁਨੀਏ ਦੀ ਕਿਆਰੀ ਲਾ ਲੈਂਦੇ ਹਾਂ ਓਡੀ ਕੁ।
ਹਾਂ ਹਾਂ ਹਾਂ
ਇਹਨਾਂ ਦੇ ਓਡੇ ਓਡੇ ਬਈ ਖੇਤਾਂ ਦੇ ਵਿੱਚ ਕਿਆਰੇ ਨੇ,
ਹਾਂ, ਖੇਤਾਂ ਦੇ ਕਿਆਰੇ ਉਹਨੇ ਨੇ ਹਨਾ।
ਖੇਤਾਂ ਦੇ ਕਿਆਰੇ ਓਡੇ ਓਡੇ ਨੇ। ਦੂਜੀ ਗੱਲ ਬਈ ਇਹਨਾਂ ਦੀ ਇੱਥੋਂ ਦੀ ਇੱਕ ਹੋਰ ਵਧੀਆ ਚੀਜ਼ ਆ ਵੀ ਇਹਨਾਂ ਦੇ ਔਰਗੈਨਿਕ ਚੀਜ਼ ਜ਼ਿਆਦਾ ਹੁੰਦੀ ਆ, ਮਤਲਬ ਰੇਹ ਸਪਰੇਅ ਦੀ ਵਰਤੋਂ ਇਹ ਨਾਮਾਤਰ ਹੀ ਕਰਦੇ ਆ।
ਹਾਂ ਹਾਂ, ਆਰਗੈਨਿਕ ਇਹ ਚੀਜ਼ ਬਿਲਕੁਲ, ਹਾਂ ਬਿਲਕੁਲ,
ਕਿਸੇ ਨੇ ਵੀ ਮੱਕੀ ਦੀ ਰੋਟੀ ਖਾਧੀ ਹੋਵੇ ਤਾਂ ਉਹ ਇੱਧਰ ਬੀਤ ਦੇ ਇਲਾਕੇ ਦੇ ਵਿੱਚ ਨਾ ਇੱਕ ਗੋਲ ਦਾਣੇ ਵਾਲੀ ਛੋਟੀ ਜਿਹੜੀ ਪੁਰਾਣੇ ਆਪਣੇ ਬਜ਼ੁਰਗ ਕਹਿੰਦੇ ਸੀ ਵੀ ਮੱਕੀ ਹੁੰਦੀ ਸੀ ਆਪਣੇ ਦੇ, ਉਹ ਵੀ ਹਜੇ ਵੀ ਲੋਕਾਂ ਕੋਲੇ ਇੱਧਰ ਹੈਗਾ।
ਹਾਂ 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 ਹੂੰ
ਤੇ ਉਹ ਮੱਕੀ ਜਦੋਂ ਬਈ ਦੇਖਣ ਨੂੰ ਇੱਧਰ ਮਿਲਦੀ ਆ, ਉਹਨੂੰ ਲੈ ਕੇ ਜਾਓਗੇ ਮੱਕੀ ਨੂੰ, ਉਹਦੀ ਰੋਟੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਮਿਠਾਸ ਦੇ ਵਿੱਚ ਜਿਹੜੀ ਆਪਣੇ ਏਰੀਏ।
ਹੂੰ ਹਾਂ, ਮਿਲਦੀ ਨਹੀਂ ਹੈਗੀ ਉਧਰ ਇਹ ਮੱਕੀ, ਉਰੇ ਇੱਧਰ ਉਹੀ ਮਿਲਦੀ ਹੈ ਨਾ ਤਾਂਹੀਆਂ ਨੂੰ ਪਹਿਲਾਂ ਤਾਂ।
ਹਾਂ, ਇੱਧਰ ਉਹੀ ਮਿਲਦੀ ਆ, ਪਰ ਹੁੰਦੀ ਬਹੁਤ ਥੋੜ੍ਹੀ ਆ ਲੋਕਾਂ ਕੋਲੋਂ।
ਹੂੰ ਹਾਂ ਹਾਂ
ਜੇ ਜਿਵੇਂ ਕਿ ਆਪਾਂ ਪਿਛਲੀ ਵਾਰ ਲਈ ਸੀ, ਪਿਛਲੀ ਵਾਰ ਆਪਾਂ ਨੂੰ ਸਾਰੀ 22 ਕਿਲੋ ਮੱਕੀ ਮਿਲੀ ਸੀ ਇੱਥੋਂ ਏਰੀਏ 'ਚ।
ਹਾਂ, ਥੋੜੀ ਹੁੰਦੀ ਹੈ ਨਾ ਥੋੜੇ ਏਰੀਏ 'ਚ
ਬਹੁਤ ਥੋੜ੍ਹੀ ਹੁੰਦੀ ਆ, ਬਹੁਤ ਥੋੜ੍ਹੇ ਥੋੜ੍ਹੇ ਤਾਂ ਕਿਆਰੀ ਕਿਆਰੀ ਦੋ ਦੋ ਕਿਆਰੀਆਂ ਦਾ ਥਾਂ ਮੰਨ ਕੇ ਚੱਲੋ ਵੀ ਇੱਧਰ ਏਰੀਏ ਦੇ ਵਿੱਚ ਇਹ ਦੇਖਣ ਨੂੰ ਵੀ ਸੁਣਨ ਨੂੰ ਮਿਲਿਆ ਕਿ ਆਪਾਂ ਆਪ ਖੁਦ ਨਹੀਂ ਹਜੇ ਇਹਨਾਂ ਨੂੰ ਮਤਲਬ ਅੰਦਰੋਂ ਦੇਖਿਆ ਲੋਕਾਂ ਨੂੰ, ਵੀ ਲੋਕਾਂ ਦੇ ਮੂੰਹੋਂ ਇਹ ਸੁਣਨ ਨੂੰ ਮਿਲਿਆ ਵੀ ਜੇ ਕਿਸੇ ਕੋਲੇ ਇੱਕ ਕਿੱਲਾ ਵਾਹਣ ਦਾ।
ਬਸ। ਹੂੰ ਹਾਂ ਹਾਂ।